ਦੇਸੀ ਘਿਓ ਦੇ ਤੜਕੇ ਲੱਗਣ ਡਏ, ਦਾਲ ਪਨੀਰ। ਤੁਸੀਂ ਵੀ ਛਕੋ ਤੇ ਅਸੀਂ ਵੀ ਛਕਦੇ ਆ। ਅਸੀਂ ਤਾਂ ਇਹ ਗੱਲ ਮੋਦੀ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਬਿਲਕੁਲ ਫੁੱਲ ਤਿਆਰੀ 'ਚ ਆ। ਦਿਨੇ ਅਸੀਂ ਦੇਣਾ ਖੱਟੜ ਵੱਟੜ ਤੱਕ। ਉਹ ਕਿਤੇ ਸਾਡੀਆਂ ਚਿੱਟੀਆਂ ਵੇ ਦਾੜ੍ਹੀਆਂ ਵੇਖ ਕੇ ਸਾਨੂੰ ਬੁੱਢੇ ਨਾ ਸਮਝੇ। ਅਸੀਂ ਧੱਕਣ ਵਾਲੇ ਨਾਲ ਇਹੋ ਜਿਹੇ ਸੂਰਮੇ ਲਿਆਂਦੇ ਆ। ਆਹ ਵੇਖੋ, ਆਹ ਖੱਟੜ ਦਾ ਪ੍ਰਾਹੁਣਾ ਜੇ। ਇਹੋ ਜਿਹੇ ਸੂਰਮੇ ਜਿਹੜੇ ਬੈਰੀਕੇਡ ਕੰਨਾਂ ਨੂੰ ਫੜ ਕੇ ਲਿਆਉਣ ਵਾਲੇ ਆ। ਨਹੀਂ ਯਾਰ, ਅਸੀਂ ਦੱਸਣਾ ਨਹੀਂਗਾ, ਇਹ ਚ ਕਿਹੜੀ ਗੱਲ ਆ? ਉਹ ਸਾਨੂੰ ਹਾਰ ਪਾਉਣ ਡਿਆ। ਅਸੀਂ ਲਾਹੌਰ ਗਏ ਆ, ਅਸੀਂ ਸਾਰੇ ਸੰਘਰਸ਼ ਲੜੇ ਆ। ਦੂਜੀ ਗੱਲ ਇਹ ਆ ਵੀ ਜੇ ਸਾਡੇ ਨਾਲ ਇਸ ਤਰ੍ਹਾਂ ਕਰੂ ਨਾ, ਉੱਤੇ ਚੌਵੀ ਦਾ ਇਲੈਕਸ਼ਨ ਆਉਣਾ ਏ, ਇਹਨੂੰ ਆਪਦੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਅਸੀਂ। ਅਸੀਂ ਬੀਜੇਪੀ ਦੇ ਵਿਰੋਧ 'ਚ ਆ, ਕਿਉਂਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਆ। ਹਰਿਆਣੇ 'ਚ ਵੀ ਬੀਜੇਪੀ ਆ, ਸੈਂਟਰ 'ਚ ਵੀ ਬੀਜੇਪੀ ਆ। ਖਾਲਸਾ ਬੈਠਾ ਸਾਡੇ ਬਾਬੇ ਨਾਲ। ਸਵੇਰੇ ਤੁਸੀਂ ਸਾਢੇ ਕੁ ਛੇ ਵਜੇ ਆ ਜਾਓ, ਉਹ ਜਿਹੜੇ ਬਜ਼ੁਰਗ ਆ ਤੁਹਾਨੂੰ ਸੌ ਸੌ ਡੰਡ ਮਾਰਦੇ ਵਿਖਾਵਾਂਗੇ। ਇਹ ਭਗਵੰਤ ਮਾਨ ਜਿਹੜਾ ਹੈ ਨਾ, ਉਹ ਜਿਹੜੀ ਗੱਲ ਆਂਦਾ ਹੁੰਦਾ ਸੀ ਨਾ ਦੀਪ ਸਿੱਧੂ ਵੀ ਇਹ ਤੁਹਾਨੂੰ ਆਪਣੇ ਮਾਰਨਗੇ, ਇਹ ਬਿਲਕੁਲ ਇਹ ਬੀ ਟੀਮ ਆ ਮੋਦੀ ਦੀ। ਕਹਿੰਦਾ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ, ਪਰ ਉਹ ਮਹਿੰਦਰ ਸਿੰਘ ਦਾ ਨਹੀਂ, ਉਹ ਕੇਸਰੀਵਾਲ ਦਾ ਬਣ ਗਿਆ ਵਾ। ਜਿਹੜਾ ਪਿਛਲਾ ਅਸੀਂ ਤੇਰਾਂ ਮਹੀਨੇ ਦਾ ਲੜਿਆ ਨਾ, ਉਹੀ ਸਾਡੀ ਟ੍ਰੇਨਿੰਗ।
ਹੂੰ।
ਹੁਣ ਅਸੀਂ ਨੌਜਵਾਨ ਬਣ ਗਏ ਆ ਫੌਜੀ, ਉਹ ਤਾਂ ਅਸੀਂ ਟ੍ਰੇਨਿੰਗ ਪਾਸ ਕਰਕੇ ਆਏ ਆ। ਉਹ ਜਿਹੜਾ ਤੇਰਾਂ ਮਹੀਨਿਆਂ ਦੀ ਰੰਗਰੂਟੀ ਪਾਸ ਹੋ ਗਈ ਨਾ ਸਾਡੀ, ਇਲੈਕਸ਼ਨ ਤਾਂ ਹੁਣ, ਅੰਦੋਲਨ ਤਾਂ ਅਸੀਂ ਹੁਣ ਲੜਨਾ ਸਿੱਖਿਆ ਉਹਨਾਂ ਤੇਰਾਂ ਮਹੀਨਿਆਂ 'ਚ। ਇਹ ਤਾਂ ਮੋਦੀ ਛੋਦੀ ਕੀ ਚੀਜ਼ ਆ? ਔਰੰਗਜ਼ੇਬ ਵਰਗੇ ਨਹੀਂ ਰਹੇ, ਇਹ ਤਾਂ ਘੜੇ ਦੀ ਮੱਛੀ ਆ, ਇਹ ਤਾਂ ਅਡਾਨੀਆਂ ਅੰਬਾਨੀਆਂ ਦਾ ਚਮਚਾ ਵਾ।
ਸਿੰਘੂ ਬਾਰਡਰ ਤੇ ਆਪਾਂ ਖੜੇ ਆ ਤੇ ਇਸ ਟਾਈਮ ਖਾਣਾ ਦਾਣੇ ਦਾ ਸਮਾਂ ਹੋ ਚੁੱਕਿਆ ਹੈ। ਕਈ ਆਗੂ ਖਾਣਾ ਖਾ ਚੁੱਕੇ ਨੇ, ਕਈ ਕਿਸਾਨ ਖਾਣਾ ਖਾਣ ਦੀ ਤਿਆਰੀ 'ਚ ਨੇ। ਇਹਨਾਂ ਦੇ ਹੌਸਲੇ ਨੇ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ। ਤੁਹਾਨੂੰ ਦਿਖਾ ਦਿੰਨੇ ਆ ਕਿ ਪੂਰੇ ਚੜ੍ਹਦੀ ਕਲਾ ਦੇ ਵਿੱਚ ਇਹ ਸਿੰਘ ਨੇ, ਜਿਹੜੇ ਕਿਸਾਨ ਨੇ, ਇਹ ਆਪਣਾ ਖਾਣਾ ਦਾਣਾ ਨਾਲ ਲੈ ਕੇ ਆਏ ਨੇ। ਛੇ ਛੇ ਮਹੀਨੇ ਦਾ ਰਾਸ਼ਨ ਇਹ ਜਿਹੜੀ ਸਾਡੀ ਕੌਮ ਹੈ ਨਾਲ ਚੱਕੀ ਫਿਰਦੀ ਹੈ। ਜੇ ਕਿਤੇ ਮੋਦੀ ਸਰਕਾਰ ਨੂੰ ਵਹਿਮ ਹੋਵੇ ਵੀ ਇਹ ਇੱਕਣੇ ਵਾਪਸ ਮੁੜ ਜਾਣਗੇ, ਤਾਂ ਇਹ ਇਹਨਾਂ ਲਈ ਗਲਤ ਹੈ, ਕਿਉਂਕਿ ਇਹ ਕੌਮ ਕਦੇ ਵਾਪਸ ਨਹੀਂ ਮੁੜਦੀ। ਕਿਸਾਨ ਨੇ, ਕਿਸਾਨ ਘਰੋਂ ਛੇ ਛੇ ਮਹੀਨੇ ਦਾ ਰਾਸ਼ਨ ਨਾਲ ਲੈ ਕੇ ਆਏ ਨੇ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਕਿਸਾਨਾਂ ਦੀ। ਕਿ ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਵੇਖੋ ਜੀ, ਇਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਨਗਰ ਵੱਲੋਂ ਆ, ਲਾਗੇ ਲਾਗਲੇ ਪਿੰਡਾਂ ਦੀਆਂ ਨਾਲ ਸੰਗਤਾਂ। ਦੇਸੀ ਘਿਓ ਦੇ ਤੜਕੇ ਲੱਗਣ ਡਏ, ਦਾਲ ਪਨੀਰ। ਤੁਸੀਂ ਵੀ ਛਕੋ ਤੇ ਅਸੀਂ ਵੀ ਛਕਦੇ ਆ। ਅਸੀਂ ਤਾਂ ਇਹ ਗੱਲ ਮੋਦੀ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਬਿਲਕੁਲ ਫੁੱਲ ਤਿਆਰੀ 'ਚ ਆ। ਅੱਜ ਦੀ ਮੀਟਿੰਗ ਦੇਖ ਕੇ ਤੇ ਦਿਨੇ ਅਸੀਂ ਦੇਣਾ ਖੱਟੜ ਵੱਟੜ ਤੱਕ। ਉਹ ਕਿਤੇ ਸਾਡੀਆਂ ਚਿੱਟੀਆਂ ਵੇ ਦਾੜ੍ਹੀਆਂ ਵੇਖ ਕੇ ਸਾਨੂੰ ਬੁੱਢੇ ਨਾ ਸਮਝੇ। ਅਸੀਂ ਧੱਕਣ ਵਾਲੇ ਨਾਲ ਇਹੋ ਜਿਹੇ ਸੂਰਮੇ ਲਿਆਂਦੇ ਆ। ਆਹ ਵੇਖੋ, ਆਹ ਖੱਟੜ ਦਾ ਪ੍ਰਾਹੁਣਾ ਜੇ। ਇਹੋ ਜਿਹੇ ਸੂਰਮੇ ਜਿਹੜੇ ਬੈਰੀਕੇਡ ਕੰਨਾਂ ਨੂੰ ਫੜ ਕੇ ਲਿਆਉਣ ਵਾਲੇ ਆ। ਬਾਕੀ ਚੜ੍ਹਦੀ ਕਲਾ 'ਚ ਆ।
ਨਹੀਂ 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 ਯਾਰ, ਅਸੀਂ ਦੱਸਣਾ ਨਹੀਂਗਾ, ਇਹ ਚ ਕਿਹੜੀ ਗੱਲ ਆ? ਉਹ ਸਾਨੂੰ ਹਾਰ ਪਾਉਣ ਡਿਆ। ਅਸੀਂ ਬਿਲਕੁਲ
ਇਹ ਇਹ ਕਿਸਾਨਾਂ ਦੇ ਜਜ਼ਬਾਤ ਨੇ, ਕਿਸਾਨਾਂ ਨੂੰ ਤੁਸੀਂ ਦਬਾ ਨਹੀਂ ਸਕਦੇ, ਇਹ ਕਿਸਾਨਾਂ ਦੀ ਜਵਾ- ਜਵਾਨੀ ਹੈ।
ਅਸੀਂ ਹੁਣ ਅਸੀਂ ਲਾਹੌਰੀਏ ਆ, ਅਸੀਂ ਸਾਰੇ ਸੰਘਰਸ਼ ਲੜੇ ਆ। ਦੂਜੀ ਗੱਲ ਇਹ ਆ ਵੀ ਜੇ ਸਾਡੇ ਨਾਲ ਇਸ ਤਰ੍ਹਾਂ ਕਰੂ ਨਾ, ਉੱਤੇ ਚੌਵੀ ਦਾ ਇਲੈਕਸ਼ਨ ਆਉਣਾ ਏ, ਇਹਨੂੰ ਆਪਦੇ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ ਅਸੀਂ ਬੀਜੇਪੀ ਨੂੰ। ਹੋਰ ਬਾਕੀ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਨਾ, ਅਸੀਂ ਬਿਲਕੁਲ ਰਾਜਨੀਤੀ 'ਚ ਨਹੀਂ ਗਏ, ਨਾ ਕੋਈ ਸਾਡੀ ਜਥੇਬੰਦੀ ਦਾ ਆਗੂ ਇਲੈਕਸ਼ਨ ਲੜਦਾ ਨਾ ਨਹੀਂ ਲੜਦਾ, ਨਾ ਅਸੀਂ ਕਿਸੇ ਪਾਰਟੀ ਦੇ ਹੱਕ 'ਚ ਆ, ਪਰ ਅਸੀਂ ਬੀਜੇਪੀ ਦੇ ਵਿਰੋਧ 'ਚ ਆ, ਕਿਉਂਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਆ। ਹਰਿਆਣੇ 'ਚ ਵੀ ਬੀਜੇਪੀ ਆ, ਸੈਂਟਰ 'ਚ ਵੀ ਬੀਜੇਪੀ ਆ। ਇਹ ਬਿਲਕੁਲ ਸਾਡਾ ਬਹੁਤ ਜ਼ਿਆਦਾ। ਬਾਕੀ ਇਹ ਵੀ ਚੜ੍ਹਦੀ ਕਲਾ ਨਾਲ ਸਿੰਘ ਆ। ਉਹ ਵੇਖੋ, ਹੁਣੇ ਰਹਿਰਾਸ ਸਾਹਿਬ ਦੇ ਪਾਠ ਕੀਤੇ ਆ, ਉਹ ਖਾਲਸਾ ਬੈਠਾ ਸਾਡੇ ਬਾਬੇ ਨਾਲ। ਸਵੇਰੇ ਤੁਸੀਂ ਸਾਢੇ ਕੁ ਛੇ ਵਜੇ ਆ ਜਾਓ, ਉਹ ਜਿਹੜੇ ਬਜ਼ੁਰਗ ਆ ਤੁਹਾਨੂੰ ਸੌ ਸੌ ਡੰਡ ਮਾਰਦੇ ਵਿਖਾਵਾਂਗੇ ਇੱਥੇ। ਇਹ ਗੱਲ ਨੋਟ ਕਰਕੇ ਚੱਲ ਜਾਓ, ਭਾਵੇਂ ਸਾਡਾ ਨੰਬਰ ਲੈ ਲਓ, ਤੁਹਾਨੂੰ Video ਪਾ ਦਾਂਗੇ। ਇਹ ਬਿਲਕੁਲ ਚੜ੍ਹਦੀ ਕਲਾ ਵਾਲੀ ਖਾਲਸੇ ਦੀ ਫੌਜ ਆ। ਇਹ ਉਹਨਾਂ ਦੇ ਵਾਰਸ ਆ ਸ਼ਹੀਦਾਂ ਦੇ, ਬਾਬਾ ਦੀਪ ਸਿੰਘ ਦੀ ਧਰਤੀ, ਬਾਬਾ ਤਾਰਾ ਸਿੰਘ ਵਾਂ ਦੀ, ਭਾਈ ਤਾਰੂ ਸਿੰਘ ਪੂਹਲਾ ਦੀ, ਜਸਵੰਤ ਸਿੰਘ ਖਾਲੜਾ ਛੱਬੀ ਹਜ਼ਾਰ ਲਵਾਰਸ ਲਾਸ਼ ਦਾ ਜ਼ਿੰਮੇਵਾਰ ਬਣਿਆ ਸੀ। ਇਹ ਖਾਲੜੇ ਤੋਂ ਸਰਪੰਚ ਨੇ। ਇਹ ਕੋਈ ਅਸੀਂ ਬਿਲਕੁਲ ਸਾਰੇ ਜੋ ਵੀ ਧਰਮਾਂ ਦੇ ਸਾਰੇ ਰਲ ਕੇ ਲੜਨ ਡਏ ਅੰਦੋਲਨ। ਕੋਈ ਇਹ ਚ ਚੜ੍ਹਦੀ ਕਲਾ ਕਿਸੇ ਗੱਲੋਂ ਘਾਟ ਨਹੀਂ ਗੀ, ਚੜ੍ਹਦੀ ਕਲਾ ਨਾਲ ਹੀ ਜਿੱਤਾਂਗੇ। ਤੇ ਤੁਸੀਂ ਸਾਡਾ ਮੀਡੀਆ ਵਾਲੇ ਵੀ ਸਾਥ ਦੇਣਾ।
ਇੱਥੇ ਜੀ ਇੱਕ ਹੋਰ ਗੱਲ ਵੀ ਹੈ ਵੀ ਚਲੋ ਮੋਦੀ ਤਾਂ ਬਗਾਨਾ ਹੈ, ਆਪਣੀ ਜਿਹੜੀ ਪੰਜਾਬ ਸਰਕਾਰ ਹੈ ਇਹ ਵੀ ਹਰਿਆਣੇ ਦੇ ਲੋਕਾਂ ਦਾ ਹੁਣ ਜ਼ੁਲਮ ਹੈ ਇੱਕ। ਜਾਂ ਹੁਣ ਆਪਾਂ ਪੰਜਾਬ 'ਚ ਬੈਠੇ ਆ, ਹਰਿਆਣੇ ਵਾਲੇ ਆਪਣੇ ਤੇ ਦਾ ਉਹ ਛੱਡ ਰਹੇ ਨੇ ਹੰਝੂ ਗੈਸ ਦੇ ਗੋਲੇ, ਪੰਜਾਬ ਸਰਕਾਰ ਕਿੱਥੇ ਹੈ? ਭਗਵੰਤ ਮਾਨ ਕਿਉਂ ਨਹੀਂ ਆਰਡਰ ਦੇ ਰਿਹਾ?
ਉਹਦੇ ਬਾਰੇ ਵੀ ਦੱਸਦੇ ਆ। ਵੇਖੋ ਜੀ, ਪਹਿਲੋਂ ਤਾਂ ਸਾਡੀ ਸਰਕਾਰ ਦੀ ਕਮੀ ਆ, ਜਿਹੜੀ ਸਾਡੀ ਹੱਦਬੰਦੀ ਆ ਉਹ ਪੁਲ ਤੋਂ ਤਿੰਨ ਕਿੱਲੇ ਅੱਗੇ ਆ। ਇਹ ਭਗਵੰਤ ਮਾਨ ਜਿਹੜਾ ਹੈ ਨਾ, ਉਹ ਜਿਹੜੀ ਗੱਲ ਆਂਦਾ ਹੁੰਦਾ ਸੀ ਨਾ ਦੀਪ ਸਿੱਧੂ ਵੀ ਇਹ ਤੁਹਾਨੂੰ ਆਪਣੇ ਮਾਰਨਗੇ, ਇਹ ਬਿਲਕੁਲ ਇਹ ਬੀ ਟੀਮ ਆ ਮੋਦੀ ਦੀ। ਇਹਦੇ 'ਚ ਕੋਈ ਗੱਲ, ਇਹਨੂੰ ਚੌਵੀ ਵਾਲੇ ਇਲੈਕਸ਼ਨ 'ਚ ਪਤਾ ਲੱਗ ਜੂ। ਜੇ ਅਸੀਂ ਅਕਾਲੀ ਦਲ ਨੂੰ ਬਿਆਸੀਆਂ ਤੋਂ ਦੋਵਾਂ ਤੇ ਆ ਜਾਂਦਾ ਨਾ, ਤੇ ਇਹ ਵੀ ਬਾਨਵੇਂ ਤੋਂ ਇੱਥੇ ਆ ਸਕਦਾ, ਕੋਈ ਐਡੀ ਵੱਡੀ ਗੱਲ ਨਹੀਂ ਗੀ। ਇਹਨੂੰ ਇਹ ਇਸ ਗੱਲ ਦਾ ਪਤਾ ਨਹੀਂ ਆ ਜਿਹੜਾ ਇਹਨੇ ਲਵਾਇਆ ਨਾ ਮੋਰਚਾ, ਇਹ ਸਾਰੀ ਇਹਨਾਂ ਦੀ ਉੱਤੋਂ ਤੀਕਰ ਸੈਟਿੰਗ ਆ। ਉਹ ਜਿਹੜਾ ਉੱਥੇ ਲਾਲਾ ਜੀ ਬੈਠੇ ਆ, ਉਹ ਕੇਸਰੀਵਾਲ, ਇਹ ਸਾਰਿਆਂ ਦੀ ਇਹਨਾਂ ਦੀ, ਇਹ ਸਾਰੇ ਜਿੰਨੇ ਵੀ ਇੱਕੇ ਵੱਟੇ ਥਾਲੀ ਦੇ ਵੱਟੇ ਚੱਟੇ ਆ, ਇਹ ਆ ਇਹ ਕਦੀ ਵੀ ਆਪਾਂ ਆਪਣੀ ਹੱਦ ਹੀ ਲਾ ਨਹੀਂ ਸਕਦੇ।
ਜੇ ਬਾਰਡਰ ਤੇ ਡਰੋਨ ਸੁੱਟ ਸਕਦੀ ਬੀਐਸ, ਇਹ ਪੰਜਾਬ ਪੁਲਿਸ ਵੀ ਸੁੱਟ ਸਕਦੀ ਆ।
ਪੰਜਾਬ ਦੀ ਹੱਦ ਅੱਗੇ ਆ। ਅਸੀਂ ਕੱਲ
ਬਾਰਡਰ ਤੇ
ਇਹਨਾਂ ਨੇ ਜੀ ਹੁਣ ਤੁਸੀਂ ਲਾ ਲਓ ਪਾਕਿਸਤਾਨ ਵਾਲਾ ਮਾਹੌਲ ਇੱਥੇ ਬਣਾਇਆ ਵਾ।
ਜਿਹੜੇ ਡਰੋਨ ਬਾਰਡਰ ਤੇ ਸੁੱਟ ਸਕਦੀ ਆ, ਇਹ ਸੁੱਟ ਸਕਦੀ ਆ।
ਹਾਂ, ਤੇ ਨਹੀਂ ਆਪਣੇ ਬਜ਼ੁਰਗ ਨੇ।
ਜਿਹੜਾ ਬਾਰਡਰ ਤੇ ਡਰੋਨ ਸੁੱਟ ਸਕਦੀ ਆ ਆਪਣੀ ਪੰਜਾਬ ਪੁਲਿਸ, ਇੱਥੇ ਵੀ ਸੁੱਟ ਸਕਦੀ ਆ।
ਪਾਕਿਸਤਾਨ ਦਾ ਬਣ ਗਿਆ ਵਾ।
ਭਗਵੰਤ ਮਾਨ ਨੂੰ ਇਹ ਚਾਹੀਦਾ ਹੈ ਸਾਥ ਦੇਣਾ ਕਿਸਾਨਾਂ ਦਾ, ਤੇ ਇਹ ਡੱਕਣ ਨਾ, ਇਹਦੇ ਨਾਲ ਰਹਿਣ ਖੜੇ ਹੋ ਗਏ।
ਜਿੰਨਾ ਕਸੂਰ ਆ ਭਗਵੰਤ ਮਾਨ ਦਾ ਕਸੂਰ ਆ, ਉੱਥੇ ਤਾਂ ਸਾਨੂੰ ਇੱਥੇ ਨਹੀਂ ਭਾਇਆ ਪਰਸੋਂ ਦਾ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਪਾਇਆ।
ਉਹ ਜਿਹੜੀ ਗੱਲ ਆਂਦਾ ਸੀ ਨਾ, ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਏ, ਪਰ ਉਹ ਮਹਿੰਦਰ ਸਿੰਘ ਦਾ ਨਹੀਂ, ਉਹ ਕੇਸਰੀਵਾਲ ਦਾ ਬਣ ਗਿਆ ਵਾ। ਉਹਨੂੰ ਜਿਹੜੇ ਜਿਹੜੇ ਉਹ ਤਤਾਲ ਕਰਦਾ ਸੀ ਨਾ ਸਾਡੇ ਵੀਹ ਵਾਲੇ ਅੰਦੋਲਨ 'ਚ, ਉਹਨੂੰ ਵੇਖ ਕੇ ਉਹਨੂੰ ਵੇਖ ਕੇ ਅਸੀਂ ਇਹ ਉਹਦਾ ਸਾਥ ਦਿੱਤਾ ਸੀ। ਲੋਕਾਂ ਨੇ ਇਹ ਸਮਝਿਆ ਸੀ ਵੀ ਇਹਨਾਂ ਦੋਵਾਂ ਪਾਰਟੀਆਂ ਤੋਂ ਦੁਖੀ ਹੋ ਗਏ, ਪਰ ਇਹ ਉਹਨਾਂ ਤਿੰਨਾਂ ਤੋਂ ਗਾਂਹ ਨਿਕਲੀ ਆ। ਇਹ ਨਾ ਬਿਲਕੁਲ ਜੇ ਚਾਹੁੰਦੇ ਨਾ ਉਹ ਸਾਡੇ ਆ ਜਿਹੜਾ ਪੁਲ ਦੇ ਉੱਤੇ ਨਹੀਂ ਲਾ ਸਕਦੇ, ਕਿਉਂਕਿ ਪੰਜਾਬ ਦੀ ਹੱਦ 'ਚ ਉਹਨਾਂ ਕੋਲ ਕੀ ਅਧਿਕਾਰ ਆ।
ਪੰਜਾਬ ਦੀ ਹੱਦ, ਸਹੀ ਗੱਲ ਹੈ,
ਇਹਨੂੰ ਇਹਦੇ ਭਾਣੇ ਵੀ ਸਾਰੇ ਬੁੱਧੂ ਬੈਠੇ ਤੇ ਪੜ੍ਹੇ ਲਿਖੇ ਸਾਰੇ ਜਵਾਨ ਨੇ, ਅਸੀਂ ਗੱਲ ਨੂੰ ਸਮਝਦੇ ਆ। ਇਹ ਉਹਨਾਂ ਦੀ ਉਹਨਾਂ ਦੀ ਰਲ ਮਿਲੀ ਭੁਗਤਣਾ ਲੱਗਾ ਹੋਇਆ ਇੱਧਰ।
ਪੰਜਾਬ ਦੀ ਹੱਦ ਹੈ, ਪੰਜਾਬੀਆਂ ਦੇ ਉੱਤੇ ਹੀ ਇਹ ਆਪਣਾ ਹਮਲੇ ਕਰ ਰਹੇ ਨੇ। ਦੱਸੋ ਇਹ ਕਿੱਥੇ ਦੀ ਉਹ ਹੈ?
ਬਾਕੀ ਇਹ ਇਹ ਆਂਦਾ ਸੀ ਨਾ ਵੀ ਤੁਹਾਨੂੰ ਧਰਨਾ ਲਾਉਣ ਲਈ ਕਿਸਾਨ ਨਹੀਂ ਲੱਭਣੇ, ਤੁਸੀਂ ਵੇਖ ਲਓ ਸੱਤ ਕਿਲੋਮੀਟਰ ਤੱਕ ਟਰਾਲੀਆਂ ਖੜੀਆਂ, ਇੱਕ ਅੱਧਾ ਨਹੀਂਗਾ। ਫਿਰ ਇਸ ਬਾਰਡਰ ਤੇ ਨਹੀਂਗਾ, ਤੁਸੀਂ ਚੱਲ ਜਾਓ ਖਨੌਰੀ ਬਾਰਡਰ, ਤੁਸੀਂ ਚੱਲ ਜਾਓ ਉਹ ਆਪਣਾ ਕੀ ਨਾਲ ਇਹਦਾ ਉਹ ਠੀਕ ਨਹੀਂ, ਠੀਕ ਨਹੀਂ, ਉਹ ਦੂਜਾ ਕੁੰਡਲੀ ਨਹੀਂ ਭਾਜੀ, ਉਹ ਉਹ ਨਹੀਂ, ਉਹ ਹਰਿਆ ਜਿੱਥੇ ਹੈਗਾ ਦੱਬ ਵਾਲੀ, ਤਿੰਨ ਬਾਰਡਰ ਸੀਲ ਕੀਤੇ ਹੋਏ ਆ।
ਟਿੱਕਰੀ ਬਾਰਡਰ
ਅਜੇ ਜਿਹੜੇ ਅਸੀਂ ਆਨੇ ਵੀ ਕਿਸਾਨ ਆਗੂ ਜਿਹੜੇ ਵੀ ਕੋਈ ਕਿਸੇ ਗੱਲਾਂ ਤੋਂ ਪਛਾਣ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਵੀ ਤੁਸੀਂ ਤਗੜੇ ਹੋ ਕੇ ਸਾਥ ਦਿਓ। ਮੁੱਦਾ ਆਪਣਾ ਸਾਰਿਆਂ ਦਾ ਇੱਕ ਆ। ਕਿਸੇ ਵੀ ਕਾਰਨ ਜੇ ਕਿਸੇ ਕੋਈ ਪਿਛਲੀਆਂ ਗੱਲਾਂ ਹੋਈਆਂ ਨਾ, ਆਪਾਂ ਭਾਈਚਾਰੇ 'ਚ ਜਦੋਂ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ, ਜਦੋਂ ਦੋ ਭਰਾ ਲੜ ਪੈਂਦੇ ਤਾਂ ਤੀਜੇ ਨਾਲ ਗੱਲ ਹੋ ਜਾਂਦੀ ਨਾ, ਫਿਰ ਦੂਜਾ ਭਰਾ ਜਿਹੜਾ ਰੁੱਸਿਆ ਹੁੰਦਾ ਉਹ ਵੀ ਡਾਂਗ ਲੈ ਕੇ ਆਉਂਦਾ। ਹੁਣ ਵੀ ਅਸੀਂ ਅਪੀਲ ਕਰਦੇ ਉਹਨਾਂ ਕਿਸਾਨਾਂ ਨੂੰ ਵੀ ਜਿਹੜੇ ਘਰ ਬੈਠੇ ਆ, ਜਿੰਨਾ ਜਥੇ ਜਿਹੜੇ ਜਥੇਬੰਦੀਆਂ ਕੋਈ ਛੋਟੀ ਮੋਟੀ ਗੱਲ ਤੋਂ ਬੈਠੀਆਂ ਵਾ, ਉਹਨਾਂ ਨੂੰ ਅਪੀਲ ਕਰਦੇ ਵੀ ਤੁਸੀਂ ਵੀ ਤਗੜੇ ਹੋ ਕੇ ਸਾਥ ਦਿਓ, ਤੇ ਸਾਥ ਦਿੱਤੇ ਨੇਪਰੇ ਚੜਿਆ ਜਾਣਾ। ਉਸ ਤਰ੍ਹਾਂ ਬਿਨਾਂ ਸਾਥ ਤੋਂ ਨਹੀਂ। ਇਹ ਵੇਖੋ ਜੀ ਭਾਈਚਾਰੇ ਨਾਲ ਹੀ ਆ, ਇਹ ਇਕੱਲਾ ਬੰਦੇ ਦਾ ਕਿਸੇ ਦਾ ਅੰਦੋਲਨ ਨਹੀਂਗਾ, ਉਹਨਾਂ ਦਾ ਵੀ ਉਹ ਵੀ ਜੋ ਕੋਈ ਹੋ ਗਈਆਂ ਉਹਨਾਂ ਪਿਛਲੀਆਂ ਗੱਲਾਂ ਛੱਡ ਕੇ ਗਾਂਹ ਆਪਾਂ ਇਕੱਠੇ ਹੋ ਕੇ ਚੱਲੀਏ।
ਉਹੀ ਹੈ ਜੀ, ਜੇ ਨਸਲਾਂ ਜਾਂ ਫਸਲਾਂ ਰਹਿਣਗੀਆਂ ਤਾਂ ਹੀ ਆਪਣਾ ਅੱਗੇ ਆਪਣਾ ਜੀਵਨ ਰਹੂਗਾ ਨਾ। ਇਹ ਤੁਸੀਂ ਸੁਨੇਹਾ ਦਿਓ ਸਾਰਿਆਂ ਨੂੰ ਕਿ ਰਲ ਮਿਲ ਕੇ ਪਹੁੰਚੋ।
ਸੁਨੇਹਾ ਇਹ ਸਾਡੀ ਇਹੋ ਅਪੀਲ ਆ, ਐਨ ਆਰ I ਵੀਰਾਂ ਦਾ ਸਾਨੂੰ ਫੋਨ ਆਉਂਦੇ, ਸਾਡੇ ਬੱਚੇ ਉੱਧਰ ਆ, ਉਹ ਤੁਰਦਿਆਂ ਤੁਰਦਿਆਂ ਉਹਨਾਂ ਤਿੰਨ ਲੱਖ ਦੀ ਗੱਡੀ ਲਿਖ ਕੇ ਦਿੱਤੀ ਤੁਰਦਿਆਂ ਤੁਰਦਿਆਂ। ਆ ਵੀ ਸੰਗਤਾਂ ਉਹ ਆਂਦੇ ਵੀ ਦੱਸੋ ਮਾਇਆ ਦੀ, ਸਾਡੇ ਕੋਲ ਹਰ ਵਿੱਚ ਗੱਡੀ ਦੇ ਵਿੱਚ ਰਾਸ਼ਨ ਛੀਆਂ ਛੀਆਂ ਮਹੀਨਿਆਂ ਦਾ, ਬਿਲਕੁਲ ਦੂਜੀਆਂ ਟੀਮਾਂ ਘਰ ਤਿਆਰ ਆ, ਵੀਹ ਦਿਨਾਂ ਬਾਅਦ ਇਹ ਟੀਮ ਘਰ ਨੂੰ ਜਾਊਗੀ, ਉਹ ਇੱਥੇ ਆਉਣਗੇ ਤਾਂ ਅਸੀਂ ਚੇਂਜ ਹੋਵਾਂਗੇ। ਸਾਡੇ ਇਸ ਤਰ੍ਹਾਂ ਨਹੀਂ ਗਾ ਚੱਲੂਗਾ ਵੀ ਉਹਨਾਂ ਦੇ ਭਾਣੇ ਵੀ ਦਸਾਂ ਵੀਹਾਂ ਦਿਨਾਂ ਨੂੰ ਥੱਕ ਜਾਣਗੇ। ਅਗਲੇ ਬੰਨੇ ਬਿਲਕੁਲ ਚਾਰ ਚਾਰ ਟੀਮਾਂ ਤਿਆਰ ਕਰਕੇ ਆਏ ਆ, ਵੀਹਾਂ ਦਿਨਾਂ ਦਸਾਂ ਵੀਹਾਂ ਦਿਨਾਂ ਨੂੰ ਦੂਜੇ ਟੀਮ ਆ ਜਾਊਗੀ। ਜਿਸ ਤਰ੍ਹਾਂ ਹੁਣ ਅਸੀਂ ਤੀਹ ਬੰਦੇ ਆ, ਅਸੀਂ ਤੀਹ ਚੱਲ ਜਾਂਗੇ, ਉਹ ਤੀਹ ਆ ਜਾਣਗੇ, ਟਰਾਲੇ ਇੱਥੇ ਰਹਿਣਗੇ, ਸੰਦ ਇੱਥੇ ਰਹਿਣਗੇ, ਉਹ ਦੂਜੀਆਂ ਗੱਡੀਆਂ ਜਿਹੜੀਆਂ ਛੋਟੀਆਂ ਆਪਣੇ ਘਰਾਂ ਦੇ ਵਿੱਚ ਆ ਉਹ ਗੱਡੀਆਂ ਤੇ ਆਵਾਂਗੇ।
ਹਾਂਜੀ ਹਾਂ,
ਇਸ ਤਰ੍ਹਾਂ ਇਸ ਤਰ੍ਹਾਂ ਚਾਰ ਟੀਮਾਂ। ਹੁਣ ਪਿੰਡਾਂ 'ਚ ਫੋਨ ਆਉਂਦਾ ਆ ਕਿ ਅਸੀਂ ਟਰਾਲੇ ਲੈ ਕੇ ਆ ਜਾਈਏ, ਪਰ ਅਸੀਂ ਆਂਦੇ ਨਹੀਂ, ਅਜੇ ਆਪਾਂ ਜਿਹੜੇ ਅਸੀਂ ਆਪਦਾ ਟਾਈਮ ਲਾਵਾਂਗੇ ਮੁੜ ਕੇ ਉਸ ਤੋਂ ਬਾਅਦ। ਬਾਕੀ ਗੱਲ ਇਹ ਆ ਕਿ ਤੁਸੀਂ ਵੀ ਮਹਾਰਾਜ ਗਾੜੀ ਦਸਵੇਂ ਪਾਤਸ਼ਾਹ ਦੇ ਗਾੜੀ ਅਰਦਾਸ ਕਰੋ ਕਿ ਮੋਰਚਾ ਫਤਿਹ ਹੋਵੇ, ਕਿਸਾਨਾਂ ਦੀ ਜਿੱਤ ਹੋਵੇ। ਜੇ ਕਿਸਾਨ ਰਹੂਗਾ ਫਸਲ ਤੇ ਨਸਲ ਬਚਾ ਲਾਂਗੇ, ਇਸ ਤੋਂ ਵੱਡੀ ਹੋਰ ਕੋਈ ਕੁਰਬਾਨੀ ਨਹੀਂ ਗੀ। ਜੇ ਫਸਲ ਤੇ ਨਸਲ ਬਚ ਗਈ ਸਾਡੀ ਤੇ ਫੇਰ ਹੀ ਅਸੀਂ ਕਾਮਯਾਬ ਆ। ਪੰਜਾਬੀਆਂ ਦੀ ਹੋਂਦ ਦਾ ਮਸਲਾ ਵਾ ਇਹ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਜੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਚੱਲ ਪਏ, ਜੇ ਹੁਣ ਆਪਾਂ ਭਾਈਚਾਰਾ ਇਕੱਠਾ ਹੋ ਜਾਵਾਂਗੇ ਨਾ, ਤੇ ਫਿਰ ਆਪਾਂ ਮੋਦੀ ਕੋਈ ਗੱਲ ਨਹੀਂ। ਜਦੋਂ ਵੀ ਸਿਆਸੀ ਬੰਦਾ ਕੋਈ ਵੀ ਆ, ਇਹਨੂੰ ਵੋਟ ਦੀ ਚੋਟ ਆ। ਜੇ ਅੱਜ ਇਹ ਦੋ ਸਾਲ ਤੱਕ ਕਮੇਟੀ ਨਹੀਂ ਬਣਾ ਸਕਿਆ, ਉੱਤੋਂ ਇਲੈਕਸ਼ਨ ਆਇਆ ਖਲੋਤਾ ਹੈ, ਇਹਨੂੰ ਪਤਾ ਲੱਗ ਜੂਗਾ ਚੌਵੀ ਚ। ਜੇ ਸਾਡੇ ਐਮਐਸਪੀ ਗਰੰਟੀ ਕਾਨੂੰਨ ਲਾਗੂ ਨਹੀਂ ਕਰਦਾ ਤੇ ਇਹਨਾਂ ਫਸਲਾਂ ਤੇ ਸਾਨੂੰ ਨਹੀਂ ਦਿੰਦਾ, ਅਸੀਂ ਲਾਗੂ ਕਰਵਾ ਕੇ ਜਾਣਾ, ਭਾਵੇਂ ਸਾਨੂੰ ਜੋ ਮਰਜ਼ੀ ਹੋ ਜਾਏ, ਲੰਮਾ ਸਮਾਂ ਬੇਸ਼ੱਕ ਅਸੀਂ ਬੱਤੀ ਤੱਕ ਸੰਘਰਸ਼ ਲੜਾਂਗੇ। ਸਾਨੂੰ ਇਹ ਗੱਲ ਅਸੀਂ ਪਿੰਡਾਂ ਦੇ ਵਿੱਚ ਬਿਲਕੁਲ ਤਿਆਰੀ ਕੀਤੀ ਹੋਈ ਆ।
ਅਸੀਂ ਬੀਜੇਪੀ ਨੂੰ ਵੋਟ ਨਹੀਂ ਪਾਉਂਦੇ।
ਜੇ ਜਿਸ ਤਰ੍ਹਾਂ ਇਹਨੇ ਕੀਤਾ ਉਸ ਤਰ੍ਹਾਂ ਅਸੀਂ ਆਪਦੇ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦੇ ਜਿਹੜੇ ਸਾਡੇ ਲੋਕ ਉਹਨਾਂ ਨਾਲ ਜੁੜੇ ਹੋਏ ਆ, ਜਾਂ ਤੁਹਾਡੇ ਭਰਾਵਾਂ ਦੇ ਉੱਤੇ ਗੋਲੇ ਸੁੱਟਣ ਡਏ ਆ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ, ਜੇ ਇਹ ਤਾਂ ਸਾਡਾ ਨਹੀਂ ਬਣਿਆ ਤੇ ਤੁਹਾਡਾ ਵੀ ਨਹੀਂ ਬਣਨਾ, ਤੇ ਤੁਸੀਂ ਇਹਨਾਂ ਇਹ ਬੀਜੇਪੀ ਤੋਂ ਖਹਿੜਾ ਛੱਡੋ। ਬਾਕੀ ਸਾਡੀ ਵੱਲੋਂ ਹੋਰ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾ ਲਓ, ਅਸੀਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ ਗਏ। ਅਸੀਂ ਨਹੀਂ ਆਂਦੇ ਵੀ ਫਲਾਣੀ ਨੂੰ ਪਾ ਲਓ, ਢਿੰਗੜੀ ਨੂੰ ਪਾ ਲਓ, ਪਰ ਬੀਜੇਪੀ ਨੂੰ ਅਸੀਂ ਵਿਰੋਧ ਕਰਾਂਗੇ, ਕਿਉਂਕਿ ਜੇ ਬੀਜੇਪੀ ਸਾਡੇ ਉੱਤੇ ਗੋਲੇ ਸੁੱਟ ਰਹੀ ਹੈ।
ਪਤਾ ਤਾਂ ਬਾਪੂ ਹੁਣ ਇਹਨਾਂ ਨੂੰ ਲੱਗ ਗਿਆ, ਜਿਹੜਾ ਪਿੱਛੇ ਸੰਘਰਸ਼ ਹੋਇਆ ਸੀ, ਇਹਨਾਂ ਨੂੰ ਪਤਾ ਤਾਂ ਹੈਗਾ ਵੀ ਇਹ ਮੁੜਦੇ ਤਾਂ ਹੈ ਨਹੀਂ, ਕਿਉਂਕਿ ਛੇ ਛੇ ਮਹੀਨੇ ਵਾਲੇ ਹੈਗੇ ਨੇ ਸਾਰੇ ਕਿਸੇ ਦਾ ਇਹ ਜਿਹੜੇ ਪੰਜਾਬੀ।
ਅਸੀਂ ਬੇਨਤੀ ਇਹ ਆ ਕਿ ਜਿਹੜਾ ਪਿਛਲਾ ਅਸੀਂ ਤੇਰਾਂ ਮਹੀਨੇ ਦਾ ਲੜਿਆ ਨਾ, ਉਹੀ ਸਾਡੀ ਟ੍ਰੇਨਿੰਗ।
ਹੂੰ
ਹੁਣ ਅਸੀਂ ਨੌਜਵਾਨ ਬਣ ਗਏ ਆ ਫੌਜੀ, ਉਹ ਤਾਂ ਅਸੀਂ ਟ੍ਰੇਨਿੰਗ ਪਾਸ ਕਰਕੇ ਆਏ ਆ। ਉਹ ਜਿਹੜਾ ਤੇਰਾਂ ਮਹੀਨਿਆਂ ਦੀ ਰੰਗਰੂਟੀ ਪਾਸ ਹੋ ਗਈ ਨਾ ਸਾਡੀ, ਇਲੈਕਸ਼ਨ ਤਾਂ ਹੁਣ, ਅੰਦੋਲਨ ਤਾਂ ਅਸੀਂ ਹੁਣ ਲੜਨਾ ਸਿੱਖਿਆ ਉਹਨਾਂ ਤੇਰਾਂ ਮਹੀਨਿਆਂ 'ਚ। ਵੇਖ ਸਾਡਾ ਭਾਈਚਾਰਾ ਹਰਿਆਣਾ ਵਾ, ਉਹਨੂੰ ਇਹਨਾਂ ਕਿੱਦਾਂ ਅੰਦਰ ਵਾੜਿਆ ਧਾਰਾ ਇੱਕ ਸੌ ਚੁਤਾਲੀ ਲਾ ਕੇ। ਇਹ ਤਾਂ ਇਹਨਾਂ ਨੂੰ ਸਮਾਂ ਦੱਸੂ। ਅੱਜ ਦੀ ਮੀਟਿੰਗ 'ਚ ਜੇ ਕੁਝ ਨਾ ਨਿਕਲਿਆ ਤੇ ਸਵੇਰ ਨੂੰ ਚੜ੍ਹਦੀ ਕਲਾ ਰੂ, ਵੇਖਿਓ ਤੁਸੀਂ ਕਿ ਕੀ ਬਣਦਾ।
ਇਹ ਜਿਹੜਾ ਪੰਜਾਬ ਹੈ, ਪੰਜਾਬ ਨੂੰ ਕੋਈ ਡੱਕ ਨਹੀਂ ਸਕਿਆ, ਪੰਜਾਬ ਨੂੰ ਕੋਈ ਵੀ ਹਰਾ ਨਹੀਂ ਸਕਦਾ।
ਚੜ੍ਹਦੀ ਕਲਾ ਨਾਲ ਅੱਗੇ ਵਧਾਂਗੇ।
ਜਿੰਨਾ ਤੁਸੀਂ ਇਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰੋਗੇ, ਇਹ ਹੋਰ ਜ਼ਿਆਦਾ ਉੱਠ ਕੇ ਆਉਂਦੇ ਨੇ ਔਰ ਪੂਰੇ ਜੋਸ਼ ਨਾਲ। ਜੇ ਇਹਨਾਂ ਨੂੰ ਰੋਕੋਗੇ ਤਾਂ ਇਹ ਪਾਰ ਹੋਣਗੇ, ਗਰੰਟੀ ਹੈ ਇਹ ਗੱਲ ਦੀ।
ਵੇਖੋ ਜੀ, ਸਾਡੀ ਜਥੇਬੰਦੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਆਈ ਆ। ਜਿਹੜਾ ਬੰਦਾ ਸਿੱਖ ਧਰਮ ਨੇ ਪੜ੍ਹਿਆ, ਚਾਹੇ ਜਿਹੜਾ ਸਮਝਦਾ ਹੈ, ਉਹਨਾਂ ਨੂੰ ਮਹੱਤਵ ਦਾ ਪਤਾ ਹੈ ਵੀ ਅਕਾਲ ਤਖਤ ਸਾਹਿਬ ਦੀ ਅਰਦਾਸ ਨੇ ਦਰਿਆ ਟਕ ਰੋਕ ਦਿੱਤਾ ਸੀ। ਤੇ ਇਹ ਤਾਂ ਮੋਦੀ ਛੋਦੀ ਕੀ ਚੀਜ਼ ਆ? ਔਰੰਗਜ਼ੇਬ ਵਰਗੇ ਨਹੀਂ ਰਹੇ, ਇਹ ਤਾਂ ਘੜੇ ਦੀ ਮੱਛੀ ਆ, ਇਹ ਤਾਂ ਅਡਾਨੀਆਂ ਅੰਬਾਨੀਆਂ ਦਾ ਚਮਚਾ ਵਾ, ਉਹਨਾਂ ਵਾਸਤੇ ਸਭ ਕੁਝ ਕਰੀ ਜਾਂਦਾ। ਆਮ ਪਬਲਿਕ ਦਾ ਇਹਨਾਂ ਨੂੰ ਕੋਈ ਨਹੀਂਗਾ। ਇਹ ਉਹਨਾਂ ਬੰਦੇ ਦੋਵਾਂ ਚੋਂ ਬੰਦਿਆਂ ਵਾਸਤੇ ਪੂਰਾ ਹਿੰਦੁਸਤਾਨ ਦਾ ਬੇੜਾ ਗਰਕ ਕਰਨ ਡਿਆ। ਏਅਰਪੋਰਟ ਇਹਨੇ ਸਾਡਾ ਵੇਚਤਾ, ਰੋਡਵੇਜ਼ ਸਾਡੀ ਖਤਮ ਕਰਤੀ, ਹਸਪੀਟਲ ਸਾਡੇ ਸਾਡੇ ਕੋਲ ਕੋਈ ਰਹਿਣ ਦਿੱਤਾ ਨਹੀਂ। ਟੋਟਲ ਸਾਡਾ ਸਾਰਾ ਢਾਂਚਾ ਜੋ ਪ੍ਰਾਈਵੇਟ ਕਰੀ ਜਾਣ ਡਿਆ।